ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਬਹੁਤ ਹੀ ਵੀਡੀਓ ਇੰਪੋਰਟੈਂਟ ਹੈ ਇਹ, ਇਹਨੂੰ ਜ਼ਰੂਰ ਦੇਖਿਓ, ਕਿਉਂਕਿ ਅੱਜ ਸਿੱਖ ਕੌਮ ਦੇ ਨਾਲ ਕੀ ਹੋ ਰਿਹਾ ਵਾ ਔਰ ਗੁਰਬਾਣੀ ਦੀ ਕਿਵੇਂ ਬੇਅਦਬੀ ਹੋ ਰਹੀ ਆ। ਕਿਉਂਕਿ ਜਦੋਂ ਅਸੀਂ ਗੁਟਕਾ ਸਾਹਿਬ ਲੈਣ ਜਾਂਦੇ ਹਾਂ ਗੁਰਦੁਆਰਾ ਸਾਹਿਬ ਤੋਂ, ਉਹਦੀ ਭੇਟਾ ਦੇਈਦੀ ਆ। ਅੱਜ ਕੱਲ੍ਹ ਨਵਾਂ ਕੰਮ ਸ਼ੁਰੂ ਕਰਤਾ, ਕਿਵੇਂ ਬੇਅਦਬੀ ਹੋ ਰਹੀ ਆ, ਇਹਦੇ ਪਿੱਛੇ ਕੀ ਇਹਨਾਂ ਦੇ ਮਨਸੂਬੇ ਆ, ਇਹ ਨਹੀਂ ਪਤਾ ਸਾਨੂੰ। ਪਰ ਦੇਖੋ, ਐਮਾਜ਼ੋਨ ਤੇ ਇਹ ਵੀਡੀਓ ਦਿਖਾ ਰਿਹਾ ਮੈਂ ਤੁਹਾਨੂੰ, ਨਿਤਨੇਮ ਚੌਪਈ ਸਾਹਿਬ, ਰਹਿਰਾਸ ਸਾਹਿਬ, ਚਾਹੇ ਕੋਈ ਵੀ ਤੁਸੀਂ ਗੁਟਕਾ ਸਾਹਿਬ ਲੈ ਲਓ, ਇੱਥੋਂ ਆਨਲਾਈਨ ਆਰਡਰ ਕਰੋ। ਇਹਦਾ ਰੇਟ ਲਿਖਿਆ ਵਾ 250 ਔਰ ਤੁਹਾਨੂੰ ਡਿਸਕਾਊਂਟ ਵੀ ਮਿਲੇਗਾ। ਤੁਹਾਨੂੰ ਡਿਸਕਾਊਂਟ ਮਿਲੇਗਾ ਸਪੈਸ਼ਲ 41% ਆਫ, ਕਿਸੇ ਤੇ 50% ਆਫ, ਕਿਸੇ ਤੇ 25% ਆਫ, 147 ਦਾ। ਇਹ ਗੁਰਬਾਣੀ ਜਿਹੜੀ ਗੁਰੂ ਸਾਹਿਬ ਵੱਲੋਂ ਲਿਖੀ ਹੋਈ ਆ, ਇਹ ਕਿਸੇ ਦੀ ਪਰਸਨਲ ਪ੍ਰਾਪਰਟੀ ਨਹੀਂ ਆ। ਔਰ ਸਾਡੀ ਐਸਜੀਪੀਸੀ ਜਿਹੜੇ ਵੱਡੀਆਂ ਵੱਡੀਆਂ ਗੱਲਾਂ ਕਰਦੀ ਆ, ਦੇਖੋ ਅੱਜ ਉਹ ਚੈਨਲ ਕਿੱਥੇ ਸੁੱਤੇ ਨੇ ਜਿਹੜੇ ਗੱਲ ਕਰਦੇ ਨੇ ਕਿ ਅਸੀਂ ਪੰਥ ਦੇ ਰਾਖੇ ਆ, ਅਸੀਂ ਪੰਥ ਦੇ ਬੜੇ ਹਿਤੈਸ਼ੀ ਆ, ਪੰਥ ਦੇ ਨਾਮ ਤੇ ਜਿਹੜੇ ਇੰਨਾ ਇੰਨਾ ਰੌਲਾ ਪਾਉਂਦੇ ਆ। ਦੇਖੋ ਵੀ ਇਹ ਬੇਅਦਬੀ ਨਹੀਂ ਤੇ ਹੋਰ ਕੀ ਆ? ਸੋ ਦੋਸਤੋ, ਗੱਲ ਇਹ ਆ ਕਿ ਅੱਜ ਐਸਜੀਪੀਸੀ ਜਿਹੜੀ ਸਿੱਖਾਂ ਦੀ ਸਭ ਤੋਂ ਵੱਡੀ ਸੰਸਥਾ, ਉਹ ਕਿੱਥੇ ਸੁੱਤੀ ਆ ਔਰ ਕਿੱਥੇ ਉਹ ਚੈਨਲ ਵਾਲੇ ਵੀਰ ਭਰਾ ਸਾਡੇ ਜਿਹੜੇ ਸਿੱਖੀ ਦੀ ਗੱਲਾਂ ਕਰਦੇ, ਸਿੱਖੀ ਦੇ ਪ੍ਰਚਾਰ ਦੀਆਂ ਗੱਲਾਂ ਕਰਦੇ ਆ, ਅੱਜ ਕਿਉਂ ਨਹੀਂ ਜਾਗਦੇ? ਇੰਨੇ ਇੰਨੇ ਵਕੀਲ ਸਾਡੇ ਐਸਜੀਪੀਸੀ ਦੇ, ਉਹ ਕਿੱਥੇ ਨੇ? ਐਮਾਜ਼ੋਨ ਤੇ ਜਦੋਂ ਅਸੀਂ ਆਰਡਰ ਕਰਦੇ ਹਾਂ, ਤੁਸੀਂ ਦੇਖੋ ਵੀ ਉਹ ਜਦੋਂ ਪੈਕਿੰਗ ਆਉਂਦੀ ਆ, ਉੱਥੇ ਹੀ ਉਹ ਪੈਰ ਲੈ ਕੇ ਵੜ ਜਾਂਦੇ ਆ। ਉੱਥੇ ਹੀ ਜੇ ਕੋਈ ਬੂਟ ਆਰਡਰ ਕਰਦਾ ਜਾਂ ਕੋਈ ਵੀ ਕਿਸੇ ਤਰ੍ਹਾਂ ਦਾ ਪ੍ਰੋਡਕਟ ਜਾਂ ਕੋਈ ਸਪਲੀਮੈਂਟ ਕਰਦਾ ਵਾ ਆਰਡਰ, ਤੇ ਉੱਥੇ ਹੀ ਗੁਰਬਾਣੀ ਦਾ ਕਿੰਨਾ ਕੁ ਸਤਿਕਾਰ ਹੁੰਦਾ, ਗੁਟਕਾ ਸਾਹਿਬ ਦਾ ਕਿੰਨਾ ਕੁ ਸਤਿਕਾਰ ਹੁੰਦਾ, ਤੁਸੀਂ ਦੱਸੋ। ਆਪਾਂ ਕਹਿੰਦੇ ਕਿ ਬੇਅਦਬੀਆਂ ਰੁਕਣ ਦਾ ਨਾਂ ਨਹੀਂ ਲੈਂਦੀਆਂ। ਬੇਅਦਬੀਆਂ ਕਿੱਥੋਂ ਰੁਕਣੀਆਂ ਵਾ? ਹੁਣ ਜਿਹੜਾ ਮਰਜ਼ੀ ਆਰਡਰ ਕਰਕੇ ਮੰਗਾ ਲੇ, ਜਿਹੜਾ ਮਰਜ਼ੀ ਇਹਨੂੰ ਪਾੜ ਦੇ। ਜਦੋਂ ਕੋਈ ਆਰਡਰ ਕਰਦਾ, ਕੀ ਮਰਿਆਦਾ, ਕੀ ਅਸੀਂ ਗੁਰੂ ਸਾਹਿਬ ਦੇ ਘਰ ਜਦੋਂ ਜਾਂਦੇ ਹਾਂ ਵੀ ਗੁਰਦੁਆਰਾ ਸਾਹਿਬ 'ਚ ਭੇਟਾ ਦਿੰਦੇ ਹਾਂ, ਤੇ ਅੱਜ ਧੜਾ ਧੜ ਵੇਖੋ ਐਮਾਜ਼ੋਨ ਤੇ ਵਿਕ ਰਿਹਾ। ਔਰ ਜੇਕਰ ਥੋੜ੍ਹੀ ਜਿਹੀ ਵੀ ਕਿਤੇ ਸਿੱਖ ਕੌਮ ਜਿਹੜੀ ਆ ਇਸ ਚੀਜ਼ ਨੂੰ ਸੀਰੀਅਸ ਲੈ ਲੈਂਦੀ ਆ, ਤੇ ਇਹ ਕਦੀ ਨੌਬਤ ਨਹੀਂ ਆਉਣ ਵਾਲੇ ਸਮੇਂ 'ਚ, ਕਿਉਂਕਿ ਐਮਾਜ਼ੋਨ ਤੇ ਦੇਖੋ ਕਿੰਨੇ ਕਿੰਨੇ ਆਰਡਰ ਲੋਕਾਂ ਦੇ ਆਉਂਦੇ, ਉੱਥੇ ਹੀ ਇਹ ਧੜਾ ਧੜ ਸੁੱਟੀ ਜਾਂਦੇ, ਉੱਥੇ ਇਹ ਪੈਰ ਲੈ ਕੇ ਚੜ੍ਹੀ ਜਾਂਦੇ ਆ। ਜਦੋਂ ਕਿਤੇ ਤੁਸੀਂ ਦੇਖਿਓ ਜਿੱਥੇ ਸਟੋਰ 'ਚ ਇਹਨਾਂ ਦਾ ਸਮਾਨ ਪਿਆ ਹੁੰਦਾ। ਪਰ ਇਹ ਬਹੁਤ ਬੇਅਦਬੀ ਆ। ਮੇਰੀ ਹੱਥ ਜੋੜ ਕੇ ਬੇਨਤੀ ਹੈ ਐਸਜੀਪੀਸੀ ਨੂੰ ਵੀ ਕਮ ਸੇ ਕਮ ਕਿਤੇ ਤੇ ਯਾਰ ਤੁਸੀਂ ਖਲੋਇਆ ਕਰੋ। ਤੁਸੀਂ ਗੱਲਾਂ ਬਸ ਸਿਰਫ ਆਏ ਦਿਨ ਉਹਨੂੰ ਨੋਟਿਸ ਘੱਲਤਾ, ਇਹਨੂੰ ਘੱਲਤਾ, ਆਪਣਿਆਂ ਨੂੰ ਘੇਰਦੇ ਰਹਿੰਦੇ। ਕੀ ਗੱਲ, ਅੱਜ ਕਿੰਨਾ ਨਰਾਦਰ ਹੋਣ ਡਿਆ, ਕਿੱਥੇ ਆਪਣੇ ਇੰਨੇ ਇੰਨੇ ਵਕੀਲ ਜਿਹੜੇ? ਔਰ ਮੈਂ ਇਹਦੇ ਲਈ ਅੰਮ੍ਰਿਤਸਰ ਦੇ ਡੀਸੀ ਸਾਹਿਬ ਨੂੰ ਵੀ ਮਿਲੂੰਗਾ ਔਰ ਸੀਐਮ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਐਮਾਜ਼ੋਨ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਕਿਉਂਕਿ ਇਹਨਾਂ ਨੂੰ ਕਿਹਨੇ ਅਧਿਕਾਰ ਦਿੱਤਾ ਗੁਟਕਾ ਸਾਹਿਬ ਨੂੰ ਇਦਾਂ ਜਿਹੜਾ ਵਾ ਵੇਚਣ ਦਾ ਮਾਰਕੀਟ ਦੇ ਵਿੱਚ ਕਿੱਦਾਂ ਇਹ ਕੋਈ ਬੇਅਦਬੀ ਨਹੀਂ ਤੇ ਹੋਰ ਕੀ ਹੈ? ਇਸ ਕਰਕੇ ਇਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਔਰ ਮੈਂ ਸਾਰੇ ਮੀਡੀਆ ਨੂੰ ਬੇਨਤੀ ਕਰੂੰਗਾ ਕਿ ਇਹ ਜਿਹੜਾ ਲੋਕਾਂ ਨੂੰ ਜ਼ਰੂਰ ਜਾਗਰੂਕ ਕਰੋ, ਕਿਉਂਕਿ ਇਹ ਬਹੁਤ ਇੰਪੋਰਟੈਂਟ ਮੁੱਦਾ ਵਾ। ਔਰ ਗੁਰੂ ਸਾਹਿਬ ਦੀ ਗੁਰਬਾਣੀ ਦੇਖੋ ਕਿੱਦਾਂ ਇਹ ਲੋਕ ਬੇਅਦਬੀ ਕਰ ਰਹੇ ਆ, ਐਮਾਜ਼ੋਨ ਵਰਗੀਆਂ ਕੰਪਨੀਆਂ ਜਿਹੜੀਆਂ ਕਿਵੇਂ ਬੇਅਦਬੀ ਕਰ ਰਹੀਆਂ। ਔਰ ਇਹਨਾਂ ਦੇ ਸਟੋਰ 'ਚ ਵੀ ਮੈਂ ਜਾਊਂਗਾ। ਇਸ ਕਰਕੇ ਭਰਾਓ, ਕਿਤੇ ਨਾ ਕਿਤੇ ਇਹੋ ਜਿਹੀਆਂ ਗੱਲਾਂ ਜਦੋਂ ਹੁੰਦੀਆਂ, ਅੱਖਾਂ ਬੰਦ ਕਰਕੇ ਨਿਕਲ ਨਾ ਜਾਇਆ ਕਰੋ। ਔਰ ਸਰਕਾਰ ਨੂੰ, ਪ੍ਰਸ਼ਾਸਨ ਨੂੰ ਮੈਂ ਖਾਸ ਕਰਕੇ ਬੇਨਤੀ ਕਰੂੰਗਾ ਵੀ ਇਹਨਾਂ ਖਿਲਾਫ ਐਮਾਜ਼ੋਨ ਕੰਪਨੀ ਦੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜੋ ਬੇਅਦਬੀ ਕਰ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।